ਇਹ ਸਾਨੂੰ ਕਰੀਬ ਸਾਢੇ ਕੁ ਅੱਠ ਵਜੇ ਦੇ ਕਰੀਬ ਜਿਹੜੀ ਸਾਨੂੰ ਕੰਟਰੋਲ ਰੂਮ ਤੋਂ ਖਬਰ ਮਿਲੀ ਸੀ ਕਿ ਇਹ ਔਜਲਾ ਬਾਈਪਾਸ 'ਤੇ ਇੱਕ ਐਕਸੀਡੈਂਟ ਹੋਇਆ, ਅਤੇ ਇੱਥੇ ਆ ਕੇ ਮੌਕੇ 'ਤੇ ਆ ਕੇ ਦੇਖਿਆ, ਉਸੇ ਟਾਈਮ 'ਤੇ ਇੱਕ ਟਰੱਕ ਜਿਹੜਾ ਉਹ ਝੋਨੇ ਵਾਲੀ ਟਰਾਲੀ ਨਾਲ ਵੱਜ ਕੇ ਪਲਟ ਗਿਆ ਸੀ ਅਤੇ ਮੌਕੇ 'ਤੇ ਕੋਈ ਜਾਨੀ ਨੁਕਸਾਨ ਤਾਂ ਇਹਨਾਂ ਦਾ ਨਹੀਂ ਖਾਸ ਹੋਇਆ, ਮਾਮੂਲੀ ਜਿਹੀ ਸੱਟਾਂ ਲੱਗੀਆਂ ਸੀ ਅਤੇ ਉਹ ਇਹਨਾਂ ਨੂੰ ਸਿਵਲ ਹੋਸਪਿਟਲੋਂ ਇਹਨਾਂ ਨੂੰ ਟਰੀਟਮੈਂਟ ਇਹਦਾ ਕਰਾ ਦਿੱਤਾ ਅਤੇ ਹੁਣ ਦੋਨੇ ਧਿਰਾਂ ਨੂੰ ਬੁਲਾਇਆ ਆ। ਹੁਣ ਥਾਣੇ ਦੇ ਆਈਓ ਬੁਲਾ ਕੇ ਉਹਦੇ ਹਵਾਲੇ ਕੀਤਾ ਆ। ਦੋਨੇ ਧਿਰ ਇੱਥੇ ਆ ਚੁੱਕੀਆਂ ਆ ਅਤੇ ਉਹਨਾਂ ਦਾ ਜਿੱਦਾਂ ਵੀ ਹੁਣ ਅੱਗੇ ਹੁੰਦਾ ਕਾਰਵਾਈ ਉਹਨਾਂ 'ਤੇ ਕਰ ਕਰਕੇ ਅਤੇ ਰੋਡ ਜਿਹੜਾ ਆ ਇਹ ਆਪਾਂ ਹਾਈਡਰਾ ਹਾਈਡਰਾ ਬੁਲਾ ਲਿਆ, ਹਾਈਵੇ ਵਾਲੇ, ਨੈਸ਼ਨਲ ਹਾਈਵੇ ਨੂੰ, ਅਤੇ ਬੁਲਾ ਕੇ ਅਤੇ ਰੋਡ ਜਿਹੜਾ ਹੈ ਜਲਦੀ ਹੀ ਚਲਾਇਆ ਜਾਏਗਾ। ਇੱਥੋਂ ਜਿਹੜਾ ਇਹ ਸਮਾਨ ਹੈ ਇੱਥੇ ਜਿਹੜਾ ਗ ਇਹਦਾ ਡਿੱਗਿਆ ਆ, ਇਹਨੂੰ ਹਟਾ ਕੇ ਹਾਈਡਰੇ ਨਾਲ ਟਰਾਲਾ ਜਿਹੜਾ ਇਹਦਾ ਸ- ਸਹੀ ਕਰਵਾ ਕੇ ਇੱਥੋਂ ਉਠਾ ਸਾਈਡ 'ਤੇ ਕਰਵਾ ਦਿੱਤਾ ਜਾਏਗਾ ਅਤੇ ਰੋਡ ਜਿਹੜਾ ਥੋੜ੍ਹੀ ਦੇਰ ਤੱਕ ਇਹ ਚਾਲੂ ਕਰਵਾ ਦਿੱਤਾ ਜਾਏਗਾ।
ਸਰ, ਕਿੰਨੇ ਕੁ ਵਜੇ ਨਾਲ ਲਗਭਗ ਹੋਇਆ ਇਹ?
ਇਹ ਕਰੀਬ ਸਵੇਰੇ ਛੇ ਕੁ ਵਜੇ ਦੇ ਕਰੀਬ ਕਹਿ ਰਹੇ ਵੀ ਛੇ ਕੁ ਵਜੇ ਦੇ ਲਾਗੇ ਛਾਗੇ ਹੋਇਆ ਇਹ।
ਸਰ, ਇੱਕੋ ਜਿਸ ਤਰ੍ਹਾਂ ਕਿ ਇਹ ਵਨ ਵੇ ਰੋਡ ਹੈ ਤੇ ਇੱਕੋ ਰੋਡ ਤੇ ਚੱਲਦੇ ਪਏ ਸੀ ਦੋਵੇਂ?
ਹਾਂ, ਇਹ ਸੇਮ ਹੀ, ਇਹ ਆ ਰਹੇ ਪਠਾਨਕੋਟ ਵਾਲੀ ਸਾਈਡ ਤੋਂ ਆ ਰਹੇ ਸੀ ਤੇ ਅੱਗੇ ਅੰ- ਅੰਮ੍ਰਿਤਸਰ ਵੱਲ ਨੂੰ ਜਾ ਰਹੇ ਸੀ, ਬਟਾਲੇ ਸਾਈਡ ਜਾ ਰਹੇ ਸੀ।
ਅੱਛਾ, ਦੋਨੇ ਇੱਕੋ ਸਾਈਡ ਨੂੰ ਜਾ ਰਹੇ?
ਇੱਕੋ ਸਾਈਡ ਤੋਂ ਆ ਰਹੇ ਸੀ।
ਤੇ ਇਹ ਕਿਸ ਤਰ੍ਹਾਂ ਮਤਲਬ ਇੱਕ ਦੂਜੇ ਨਾਲ?
ਇਹ ਜਿਹੜਾ ਮ, ਜਿਹੜੀ ਝੋਨੇ ਵਾਲੀ ਟਰਾਲੀ ਅੱਗੇ ਜਾ ਰਹੀ ਸੀ, ਉਹਨਾਂ ਦੇ ਕਹਿਣ ਮੁਤਾਬਿਕ ਵੀ ਜਿਹੜਾ ਪਿੱਛੋਂ ਜਿਹੜਾ ਟਿੱਪਰ ਵਾਲਾ ਆਇਆ, ਉਹਨੇ ਪਿੱਛੋਂ ਉਹਨਾਂ ਨੂੰ ਹਿੱਟ ਕੀਤਾ ਆ ਤੇ ਜਿਹਦੇ ਕਰਕੇ ਦੋਨੇ ਜਿਹੜੇ ਰੋਡ ਦੇ ਵਿਚਕਾਰ ਪਲਟ ਗਏ ਨੇ।
ਠੀਕ ਹੈ, ਤੇ ਸਰ ਹੁਣ ਅ, ਬਣਦੀ ਕਾਰਵਾਈ ਮੌਕੇ ਤੇ ਕੀ ਕੀਤਾ?
ਬਣਦੀ ਕਾਰਵਾਈ ਇਹ ਥਾਣਾ ਅਮ, ਤਿੱਬੜ ਤੋਂ ਆਈਓ ਆਏ ਨੇ, ਉਹਨਾਂ ਦੇ ਹਵਾਲੇ ਕੀਤਾ ਹੈ ਤੇ ਉਹ ਅੱਗੇ ਕਾਰਵਾਈ ਕਰ ਰਹੇ ਆ।
ਕਾਰਵਾਈ ਕਰ ਰਹੇ ਆ।
ਜਿੱਦਾਂ ਵੀ ਇਹਦਾ ਹੁੰਦਾ ਆ, ਅੱਗੇ ਕਾਰਵਾਈ ਕਰਕੇ ਅਮਲ 'ਚ ਲਿਆਂਦੀ ਜਾਏਗੀ।
ਜਾਨੀ ਨੁਕਸਾਨ ਕੋਈ?
ਜਾਨੀ ਨੁਕਸਾਨ ਕਿਸੇ ਦਾ ਕੋਈ ਨਹੀਂ ਹੋਇਆ।
ਤੇ ਸੱਟਾਂ ਜ਼ਿਆਦਾ ਕਿਤੇ ਲੱਗੀਆਂ ਨੇ?
ਸੱਟਾਂ ਦੋਨਾਂ ਧਿਰਾਂ ਦੇ ਨੋਰਮਲ ਹੀ, ਕੋਈ ਜ਼ਿਆਦਾ ਸੱਟਾਂ ਨਹੀਂ ਲੱਗੀਆਂ, ਨੋਰਮਲ ਹੀ ਆ।
ਜ਼ਿਆਦਾ ਸੱਟਾਂ ਨਹੀਂ ਲੱਗੀਆਂ, ਵੈਸੇ ਬਚਾ ਹੀ ਰਿਹਾ ਆ।
ਬਚਾ ਹੀ ਰਿਹਾ, ਬਸ ਇਹ ਵੀ ਰੋਡ ਬਲੋਕ ਹੈ, ਜਲਦੀ ਖੁਲ੍ਹਾ ਦਿੱਤਾ ਜਾਏਗਾ।